ਅੱਜ ਓਲਡ ਏਜ ਹੋਮ 'ਚ ਆਉਣ ਦਾ ਮੇਨ ਮਕਸਦ ਸੀ ਕਿ ਮੇਰੇ ਫਾਦਰ ਸਾਹਿਬ ਦਾ ਅੱਜ ਬਰਥਡੇ ਹੈ। ਆਪਾਂ ਹਰ ਸਾਲ ਜਿਹੜਾ ਬਰਥਡੇ ਹੈ ਸੈਲੀਬ੍ਰੇਟ ਓਲਡ ਏਜ ਹੋਮ 'ਚ ਜਾਂ ਅਦਰਸ ਪਲੇਸਿਸ ਤੇ ਕਰਦੇ ਹਾਂ, ਜਿੱਥੇ ਕਿ ਸਾਨੂੰ ਆ ਕੇ ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਹੈ। ਓਲਡ ਏਜ ਹੋਮ 'ਚ ਆ ਕੇ ਸਾਨੂੰ ਬੜਾ ਆਪਣਾਪਨ ਲੱਗਦਾ ਵੈ, ਜਿੱਦਾਂ ਲੱਗਦਾ ਕਿ ਸਾਡੇ ਐਲਡਰਸ ਜਿਹੜੇ ਆ ਉਹ ਸਾਡੇ ਵਿੱਚ ਪ੍ਰੈਜ਼ੈਂਟ ਹੈ ਤੇ ਬੜਾ ਲਗਾਵ ਲੱਗਦਾ ਹੈ। ਤੇ ਤੁਹਾਡੇ ਚੈਨਲ ਰਾਹੀਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਤੁਹਾਡੇ ਘਰ ਕਿਸੇ ਵੱਡੇ ਦਾ ਬਰਥਡੇ ਹੋਏ ਜਾਂ ਕਿਸੇ ਬੱਚਿਆਂ ਦਾ ਬਰਥਡੇ ਹੋਏ, ਓਲਡ ਏਜ ਹੋਮ ਆ ਕੇ ਬਰਥਡੇ ਆਪਣਾ ਸੈਲੀਬ੍ਰੇਟ ਕਰੋ। ਤੇ ਨਾਲੇ ਤੁਸੀਂ ਦੇਖੋ ਤੁਹਾਨੂੰ ਕਿੰਨੀ ਜ਼ਿਆਦਾ ਬਲੈਸਿੰਗ ਮਿਲਦੀ ਹੈ ਤੇ ਕਿੰਨਾ ਪੋਜ਼ਿਟਿਵ ਵਾਈਬਸ ਹੈ, ਕਿੰਨਾ ਅੱਛਾ ਐਨਵਾਇਰਮੈਂਟ ਹੈ ਕਿ ਇਹਨਾਂ ਵਿੱਚ ਆਣ ਕੇ ਬਹੁਤ ਆਪਣਾਪਨ ਲੱਗਦਾ, ਬਹੁਤ ਜ਼ਿਆਦਾ ਬਲੈਸਿੰਗ, ਬਹੁਤ ਜ਼ਿਆਦਾ ਪਿਆਰ ਮਿਲਦਾ ਹੈ।
ਕਿੰਨਵਾਂ ਬਰਥਡੇ ਸੀ ਪਾਪਾ ਦਾ?
ਅੱਜ ਮੇਰੇ ਡੈਡ ਦਾ 79 ਬਰਥਡੇ ਹੈ ਤੇ ਜੋ ਕਿ ਆਪਾਂ ਓਲਡ ਏਜ ਹੋਮ ਆ ਕੇ ਸਭ ਪਰਿਵਾਰ ਸੈਲੀਬ੍ਰੇਟ ਕਰ ਰਹੇ ਨੇ।
ਕਿੰਨੇ ਬਜ਼ੁਰਗ ਨੇ ਇੱਥੇ ਔਰ ਕੀ ਕੀ ਸਮਾਨ ਵੰਡਿਆ ਗਿਆ?
ਅਪਰੋਕਸੀਮੇਟ ਜੋ ਮੈਨੇਜਮੈਂਟ ਨੇ ਦੱਸਿਆ ਕਿ 31 ਇੱਥੇ ਹੈਗੇ ਆ ਸਾਰੇ। ਤੇ ਇੱਥੇ ਜੀ ਆਪਾਂ ਪੇਸਟਰੀਜ਼ ਹੈ, ਸ਼ਾਲਸ ਹੈ, ਬਨਾਨਾਸ ਹੈ, ਅਮਰੂਦ ਹੈ ਤੇ ਹੋਰ ਅਦਰ ਸਮਾਨ ਹੈਗਾ ਜਿਹੜਾ ਇੱਥੇ ਆਪਾਂ ਡਿਸਟ੍ਰੀਬਿਊਟ ਕੀਤਾ ਹੈ।
ਹੋਰ ਵੀ ਲੋਕ ਜਿਹੜੇ ਬਰਥਡੇ ਮਨਾਉਂਦੇ ਘਰਾਂ 'ਚ ਜਾਂ ਸੈਲੀਬ੍ਰੇਟ ਕਰਦੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਤੁਸੀਂ ਸਭ ਪਰਿਵਾਰ ਇੱਥੇ ਆ ਕੇ ਬਰਥਡੇ ਸੈਲੀਬ੍ਰੇਟ ਕਰੋ। ਤੁਹਾਨੂੰ ਤਾਂ ਖੁਸ਼ੀ ਹੋਗੀ, ਉਹਨਾਂ ਨੂੰ ਤੁਹਾਡੇ ਤੋਂ ਜ਼ਿਆਦਾ ਖੁਸ਼ੀ ਹੋਗੀ ਕਿ ਉਹਨਾਂ ਨੂੰ ਫੀਲ ਹੋਏਗਾ ਕਿ ਉਹਨਾਂ ਦਾ ਪਰਿਵਾਰ ਦਾ ਕੋਈ ਬੇਟੀ ਹੈ, ਬੇਟਾ ਹੈ, ਉਹਨਾਂ ਨਾਲ ਬਰਥਡੇ ਸੈਲੀਬ੍ਰੇਟ ਕਰ ਰਹੇ ਨੇ।
ਬਹੁਤ ਅੱਛਾ ਲੱਗ ਰਿਹਾ। ਦੂਸਰੇ ਨੇ ਕਹਾਂਗਾ ਵੀ ਜਿਹੜੇ ਮਤਲਬ ਹੋਟਲਾਂ 'ਚ ਆਪਣਾ ਬਰਥਡੇ ਮਨਾਉਂਦੇ ਨੇ, ਸ਼ਰਾਬਾਂ ਪੀਂਦੇ ਨੇ, ਮੀਟ ਖਾਂਦੇ ਦੂਸਰੇ, ਉਹਦੇ ਬਜਾਏ ਇੱਥੇ ਬਜ਼ੁਰਗਾਂ ਕੋਲ ਆ ਕੇ ਮਨਾਉਣ, ਉਹ ਕਿੰਨੀ ਸੁੱਖ ਸ਼ਾਂਤੀ, ਕਿੰਨਾ ਪੀਸ ਆਫ ਮਾਈਂਡ ਮਿਲਦਾ।
ਇਹ ਉਹ ਲੋਕ ਨੇ ਜਿਨ੍ਹਾਂ ਦਾ ਆਪਣਾ ਕੋਈ ਨਹੀਂ ਹੈ ਜਾਂ ਫਿਰ ਆਪਣੇ ਠੁਕਰਾ ਦਿੱਤਾ ਆਪਣੇ ਨੇ।
ਬਿਲਕੁਲ, ਇਹ ਬਿਲਕੁਲ ਇਹੀ ਗੱਲ ਹੈ। ਇਹ ਬਹੁਤ, ਹਾਂਜੀ, ਇੱਥੇ ਆ ਕੇ ਅੱਛਾ ਲੱਗਦਾ, ਹਾਂਜੀ। ਇਹਨਾਂ ਨੂੰ ਵੀ ਮਤਲਬ ਅੱਛਾ ਲੱਗਦਾ ਵੀ ਸਾਡੇ ਕੋਲ, ਸਾਡੇ ਮਗਰ ਕੋਈ ਹੈ, ਠੀਕ।
ਪਹਿਲੇ ਵੀ ਆਉਂਦੇ ਹੋ ਇੱਥੇ?
ਹਾਂਜੀ, ਪਹਿਲੇ ਵੀ ਆਏ ਜੀ।
ਤੇ ਹੁਣ ਤੁਹਾਡੇ ਬੱਚਿਆਂ ਨੇ ਸੈਲੀਬ੍ਰੇਟ ਕੀਤਾ ਤੁਹਾਡਾ ਬਰਥਡੇ ਇੱਥੇ ਆ ਕੇ।
ਹਾਂਜੀ।
ਤੇ ਦੂਸਰਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿੰਦਾ, ਜਿਹੜੇ ਦੂਸਰੇ ਵੀ ਇੱਦਾਂ ਕਰਨ, ਆਪਣੇ ਮਾਤਾ ਪਿਤਾ ਦੀ ਸੇਵਾ ਕਰਨ, ਆਪਣੇ ਮਾਤਾ ਪਿਤਾ ਨੂੰ ਘਰੋਂ ਬਾਹਰ ਨਾ ਕੱਢਣ, ਸਪੈਸ਼ਲੀ ਓਲਡ ਏਜ 'ਚ। ਮਾਤਾ ਪਿਤਾ ਦੇਣਾ ਦੇ ਨਹੀਂ ਸਕਦੇ। ਮਾਤਾ ਪਿਤਾ ਇੱਕ ਰੱਬ ਦਾ ਰੂਪ ਨੇ, ਰੱਬ ਨੇ। ਜਿਸ ਤਰ੍ਹਾਂ ਭਗਵਾਨ ਬ੍ਰਹਮਾ, ਵਿਸ਼ਨੂੰ, ਮਹੇਸ਼ ਨੇ, ਇਸੇ ਤਰ੍ਹਾਂ ਹੀ ਇਹ ਮਾਤਾ ਪਿਤਾ ਨੇ। ਇਹ ਵੀ ਉਤਪਤੀ ਕਰਦੇ ਨੇ, ਪਾਲਣ ਪੋਸ਼ਣ ਕਰਦੇ ਨੇ, ਸਭ ਕੁਝ ਕਰਦੇ ਨੇ। ਇਹ ਈਵਨ ਰੱਬ ਤੋਂ ਵੀ ਵੱਡੀ ਉਪਾਧੀ ਹੈ ਮਾਤਾ ਪਿਤਾ ਦੀ। ਮਾਤਾ ਪਿਤਾ ਦੇ ਇੱਦਾਂ ਨਹੀਂ ਰੋਲਣਾ ਚਾਹੀਦਾ, ਇਹ ਬਹੁਤ ਮਾੜੀ ਗੱਲ।
ਇਹ ਮੇਰੇ ਚਾਚਾ ਜੀ ਨੇ, ਇਹਨਾਂ ਦਾ ਅੱਜ 79 ਜਿਹੜਾ ਬਰਥਡੇ ਹੈ, ਆਪਾਂ ਸੈਲੀਬ੍ਰੇਟ ਕੀਤਾ ਓਲਡ ਏਜ ਹੋਮ ਚ ਆ ਕੇ। ਬਹੁਤ ਹੀ ਵਧੀਆ ਇੱਥੇ ਲੱਗਦਾ।